ਬਹੁਤ ਸਾਰੇ ਜਿਹੜੇ ਕਾਮਰੇਡ ਨੇ ਜਿਹੜੇ ਕਿ ਇੱਥੋਂ ਤੱਕ ਕਹਿੰਦੇ ਕਿ ਅਸੀਂ ਸਟੇਜਾਂ ਦੇ ਉੱਤੇ ਕੋਈ ਜੈਕਾਰਾ ਨਹੀਂ ਲਾਉਂਦੇ, ਕੋਈ ਸਿੱਖਾਂ ਦਾ ਨਾਅਰਾ ਨਹੀਂ ਲਾਉਂਦੇ, ਪਰ ਉਹ ਇਦਾਂ ਦੀਆਂ ਗੱਲਾਂ ਕਰ ਰਹੇ ਨੇ ਕਿ ਪ੍ਰਵਾਸੀ ਵੀ ਕਹਿੰਦੇ ਕਿ ਪੰਜ ਪਿਆਰੇ ਵੀ ਤਾਂ ਬਾਹਰੋਂ ਹੀ ਸੀ। ਕੀ ਪੰਜਾਂ ਪਿਆਰਿਆਂ ਦੀ ਤੁਲਨਾ ਜਾਂ ਜਿਹੜੇ ਭਗਤ ਸਾਹਿਬਾਨ ਨੇ ਉਹਨਾਂ ਦੀ ਤੁਲਨਾ ਪ੍ਰਵਾਸੀਆਂ ਨਾਲ ਕਰਨਾ, ਕਿਵੇਂ ਤੁਸੀਂ ਇਸ ਨੂੰ ਦੇਖਦੇ ਹੋ? ਇਹ ਕਿਹੜੀ ਮਾਨਸਿਕਤਾ ਹੈ ਜਿਹੜੀ ਕਿ ਹਮੇਸ਼ਾ ਹੀ ਜਿਹੜਾ ਹੈ ਸਿੱਖਾਂ ਦੇ ਪੰਥ ਦੇ ਖਿਲਾਫ ਹੀ ਖੜੀ ਹੋਈ ਨਜ਼ਰ ਆਉਂਦੀ ਹੈ?
ਇਹਨਾਂ ਦੇ ਵੱਡੇ ਸਿਧਾਂਤਕਾਰ ਕਾਰਲ ਮਾਰਕਸ ਤੇ ਐਂਗਲਸ ਆ ਜਿਹੜੇ, ਉਹ ਵੀ ਬਹੁਤ ਵੱਡੇ ਭੰਬਲ ਭੂਸੇ ਦਾ ਸ਼ਿਕਾਰ ਨੇ ਔਰ ਬਹੁਤ ਗਲਤ ਬਿਆਨੀਆਂ ਜਿਹੜੀਆਂ ਕੌਮਾਂ ਬਾਰੇ, ਜਿਹੜੀਆਂ ਘੱਟ ਗਿਣਤੀ ਕੌਮਾਂ ਉਹਦੇ ਬਾਰੇ ਜਿਹੜੀਆਂ ਹੈਗੀਆਂ ਕਰ ਰਹੇ ਹੈਗੇ ਆ। ਸੋ ਉਹਨਾਂ ਦੇ ਸਿਧਾਂਤ, ਉਹ ਇਹ ਕਹਿ ਰਹੇ ਹੈਗੇ ਵੀ ਜਿਹੜੀਆਂ ਛੋਟੀਆਂ ਕੌਮਾਂ ਨੇ, ਸੱਭਿਆਚਾਰਕ ਪਿੱਠ ਤੋਂ ਆਈਆਂ ਨੇ, ਉਹਨਾਂ ਨੂੰ ਆਜ਼ਾਦੀ ਦਾ ਤੇ ਨੈਤਿਕਤਾ ਦਾ ਕੋਈ ਹੱਕ ਨਹੀਂ ਹੈਗਾ। ਸੋ ਉਗਰਾਹਾਂ ਉਹਨੇ ਉਹਨਾਂ ਦੇ ਸਿਧਾਂਤਾਂ ਤੇ ਹੀ ਅੱਗੇ ਚੱਲ ਰਹੇ ਹੈਗੇ ਆ। ਹੁਣ ਤੁਸੀਂ ਭਾਰਤ ਦਾ ਇੱਕ ਪੋਲੀਟੀਕਲ ਟ੍ਰੈਜਡੀ ਦੇਖੋ।
ਹੂੰ ਹੂੰ ਹੂੰ
ਦੇਸ਼ ਦਾ ਪਹਿਲਾ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਉੱਤਰ ਪ੍ਰਦੇਸ਼ ਚੋਂ ਆਇਆ। ਦੇਸ਼ ਦਾ ਦੂਜਾ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਉੱਤਰ ਪ੍ਰਦੇਸ਼ ਚੋਂ ਆਇਆ। ਮੁੜ ਕੇ ਇੰਦਰਾ ਗਾਂਧੀ ਉੱਤਰ ਪ੍ਰਦੇਸ਼ ਚੋਂ ਆਉਂਦੀ ਆ, ਵੀਪੀ ਸਿੰਘ ਉੱਤਰ ਪ੍ਰਦੇਸ਼ ਚੋਂ ਆਉਂਦਾ, ਰਾਜੀਵ ਗਾਂਧੀ ਉੱਤਰ ਪ੍ਰਦੇਸ਼ ਚੋਂ ਆਉਂਦੇ ਹੈਗੇ ਆ। ਉਹ ਤੋਂ ਬਾਅਦ ਚੰਦਰ ਸ਼ੇਖਰ ਥੋੜੇ ਦੇਰ ਲਈ ਬਣੇ, ਉਹ ਉੱਤਰ ਪ੍ਰਦੇਸ਼ ਚੋਂ ਆਉਂਦੇ ਹੈਗੇ ਆ। ਹੁਣ ਜੇ ਆਹ ਤੁਸੀਂ ਦੇਖ ਲਓ ਵੀ ਨਰਿੰਦਰ ਮੋਦੀ ਉੱਤਰ ਪ੍ਰਦੇਸ਼ ਚੋਂ ਆ ਰਹੇ ਹੈਗੇ ਆ। ਜਿਹੜੀ ਸਟੇਟ ਨੇ ਭਾਰਤ ਦੇ ਸਾਰੇ ਪ੍ਰਧਾਨ ਮੰਤਰੀ ਦਿੱਤੇ ਆ, ਇੱਕ ਦੇਵਗੌੜਾ ਤੋਂ ਬਿਨਾਂ, ਉਹ ਸਟੇਟ ਹਾਲੇ ਤੱਕ ਵੀ ਆਰਥਿਕ ਤੌਰ ਤੇ ਆਪਣੇ ਪੈਰਾਂ ਤੇ ਨਹੀਂ ਖੜੀ। ਉੱਥੇ ਜਿੱਦਾਂ ਭੰਗ ਭੁੱਜਦੀ ਆ ਜਿਹਨੂੰ ਆਪਾਂ ਕਹਿੰਦੇ, ਇੰਨੀ ਗਰੀਬੀ ਦੀ ਹਾਲਤ ਆ। ਬਾਬਾ ਬਖਸ਼ੀਸ਼ ਸਿੰਘ ਦੀ ਆਈ ਆ ਵੀਡੀਓ, ਉਹ ਕਹਿੰਦਾ ਲੁਧਿਆਣੇ ਵਿੱਚ 10 ਵਜੇ ਤੋਂ ਬਾਅਦ ਕਿਸੇ ਸਿੱਖ ਦਾ ਬਾਹਰ ਨਿਕਲਣਾ ਖਤਰੇ ਤੋਂ ਖਾਲੀ ਨਹੀਂ ਹੈ ਲੁਧਿਆਣੇ ਵਿੱਚ।
ਜੀ। ਸਰਦਾਰ ਅਵਤਾਰ ਸਿੰਘ ਜੀ, ਪਿਛਲੇ ਦਿਨੀ ਆਪਾਂ ਦੇਖਿਆ ਕਿ ਪ੍ਰਵਾਸੀਆਂ ਵਾਲਾ ਜਿਹੜਾ ਮਸਲਾ ਹੈ ਉਹ ਕਾਫੀ ਜਿਹੜਾ ਉੱਭਰਿਆ ਹੈਗਾ ਔਰ ਉਸ ਦੇ ਵਿੱਚ ਬਹੁਤ ਸਾਰੇ ਜਿਹੜੇ ਕਾਮਰੇਡ ਨੇ ਜਿਹੜੇ ਕਿ ਇੱਥੋਂ ਤੱਕ ਕਹਿੰਦੇ ਕਿ ਅਸੀਂ ਸਟੇਜਾਂ ਦੇ ਉੱਤੇ ਕੋਈ ਜੈਕਾਰਾ ਨਹੀਂ ਲਾਉਂਦੇ, ਕੋਈ ਸਿੱਖਾਂ ਦਾ ਨਾਅਰਾ ਨਹੀਂ ਲਾਉਂਦੇ, ਪਰ ਉਹ ਇਦਾਂ ਦੀਆਂ ਗੱਲਾਂ ਕਰ ਰਹੇ ਨੇ ਕਿ ਪ੍ਰਵਾਸੀ ਵੀ ਕਹਿੰਦੇ ਕਿ ਪੰਜ ਪਿਆਰੇ ਵੀ ਤਾਂ ਬਾਹਰੋਂ ਹੀ ਸੀ। ਕੀ ਪੰਜਾਂ ਪਿਆਰਿਆਂ ਦੀ ਤੁਲਨਾ ਜਾਂ ਜਿਹੜੇ ਭਗਤ ਸਾਹਿਬਾਨ ਨੇ ਉਹਨਾਂ ਦੀ ਤੁਲਨਾ ਪ੍ਰਵਾਸੀਆਂ ਨਾਲ ਕਰਨਾ, ਕਿਵੇਂ ਤੁਸੀਂ ਇਸ ਨੂੰ ਦੇਖਦੇ ਹੋ? ਇਹ ਕਿਹੜੀ ਮਾਨਸਿਕਤਾ ਹੈ ਜਿਹੜੀ ਕਿ ਹਮੇਸ਼ਾ ਹੀ ਜਿਹੜਾ ਹੈ ਸਿੱਖਾਂ ਦੇ ਪੰਥ ਦੇ ਖਿਲਾਫ ਹੀ ਖੜੀ ਹੋਈ ਨਜ਼ਰ ਆਉਂਦੀ ਹੈ?
ਹਾਂਜੀ, ਇਹਦਾ ਜਿਹੜਾ ਵੱਡਾ ਮੁਤਾਲਿਆ ਹੈਗਾ ਮੈਂ ਆਪਣੀ ਕਿਤਾਬ 'ਚ ਕਰਿਆ ਸੀਗਾ ਵੀ ਕਮਿਊਨਿਸਟਾਂ ਦੀ ਜਿਹੜੀ ਕੌਮਵਾਦ ਬਾਰੇ ਨੀਤੀ ਹੈਗੀ ਆ। ਸੋ ਈਵਨ ਕੱਲੇ ਉਗਰਾਹਾਂ ਤਾਂ ਬਹੁਤ ਛੋਟੀਆਂ ਮੱਛੀਆਂ ਨੇ, ਇਹਨਾਂ ਦੇ ਵੱਡੇ ਸਿਧਾਂਤਕਾਰ ਕਾਰਲ ਮਾਰਕਸ ਤੇ ਐਂਗਲਸ ਆ ਜਿਹੜੇ, ਉਹ ਵੀ ਬਹੁਤ ਵੱਡੇ ਭੰਬਲ ਭੂਸੇ ਦਾ ਸ਼ਿਕਾਰ ਨੇ ਔਰ ਬਹੁਤ ਗਲਤ ਬਿਆਨੀਆਂ ਜਿਹੜੀਆਂ ਕੌਮਾਂ ਬਾਰੇ, ਜਿਹੜੀਆਂ ਘੱਟ ਗਿਣਤੀ ਕੌਮਾਂ ਉਹਦੇ ਬਾਰੇ ਜਿਹੜੀਆਂ ਹੈਗੀਆਂ ਕਰ ਰਹੇ ਹੈਗੇ ਆ। ਸੋ ਉਹਨਾਂ ਦੇ ਸਿਧਾਂਤ, ਉਹ ਇਹ ਕਹਿ ਰਹੇ ਹੈਗੇ ਵੀ ਜਿਹੜੀਆਂ ਛੋਟੀਆਂ ਕੌਮਾਂ ਨੇ, ਸੱਭਿਆਚਾਰਕ ਪਿੱਠ ਤੋਂ ਆਈਆਂ ਨੇ, ਉਹਨਾਂ ਨੂੰ ਆਜ਼ਾਦੀ ਦਾ ਤੇ ਨੈਤਿਕਤਾ ਦਾ ਕੋਈ ਹੱਕ ਨਹੀਂ ਹੈਗਾ। ਸੋ ਉਗਰਾਹਾਂ ਉਹਨੇ ਉਹਨਾਂ ਦੇ ਸਿਧਾਂਤਾਂ ਤੇ ਹੀ ਅੱਗੇ ਚੱਲ ਰਹੇ ਹੈਗੇ ਆ। ਹੁਣ ਪੰਜਾਬ ਦਾ ਪੁਨਰਗਠਨ 1966 ਵਿੱਚ ਹੋਇਆ ਤੇ ਉਗਰਾਹਾਂ ਸਾਹਿਬ ਗੱਲ 1699 ਦੀ ਵਿਸਾਖੀ ਦੀ ਕਰ ਰਹੇ ਆ। ਸੋ 1966 ਵਾਲੀ ਗੱਲ ਨੂੰ 1699 ਦੀ ਵਿਸਾਖੀ ਨਾਲ ਜਿਹੜਾ ਜੋੜਨਾ ਹੈਗਾ ਗਲਤ ਹੈ। ਤੇ ਦੂਜੇ ਜਿਹੜੇ ਇਹ ਕਹਿੰਦੇ ਆ ਵੀ ਸਾਨੂੰ ਜੈਕਾਰਿਆਂ ਨਾਲ ਵੀ ਨਫ਼ਰਤ ਆ ਤੇ ਫਤਿਹ ਬੁਲਾਉਣ ਨਾਲ ਵੀ ਨਫ਼ਰਤ ਆ, ਉਹ ਆਪਣੇ ਹਿੱਤਾਂ ਲਈ ਸਿੱਖ ਇਤਿਹਾਸ ਨੂੰ ਵਰਤ ਰਹੇ ਹੈਗੇ ਆ। ਸੋ ਜਿਹੜੀ ਇਹ ਗੱਲ ਕਰ ਰਹੇ ਹੈਗੇ ਆ ਵੀ ਪੰਜ ਪਿਆਰੇ ਜਿਹੜੇ ਹੈਗੇ ਆ ਉਹ ਪੰਜਾਬ ਤੋਂ ਬਾਹਰੋਂ ਆਏ ਸੀ, ਉਹਨਾਂ ਲਈ ਜਿਹੜਾ ਸਾਡਾ ਮਤ ਆਏਗਾ ਵੀ ਪੰਜ ਪਿਆਰੇ ਗੁਰੂ ਸਾਹਿਬ ਦੀ ਸਿਰਜੀ ਸੰਗਤ ਵਿੱਚੋਂ ਆਏ, ਗੁਰੂ ਸਾਹਿਬ ਵੱਲੋਂ ਸਿਰਜੇ ਧਾਰਮਿਕ ਸੱਭਿਆਚਾਰ ਵਿੱਚੋਂ ਆਏ ਸੀ ਉਹ ਸੰਗਤ ਅਤੇ ਉਹ ਸੱਭਿਆਚਾਰ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਤੱਕ 200 ਸਾਲ ਦੀ ਧਾਰਮਿਕ ਅਤੇ ਇਤਿਹਾਸਕ ਯਾਤਰਾ ਦੌਰਾਨ ਸਿਰਜਿਆ ਗਿਆ ਸੀ।
ਜੀ।
ਇੱਕ ਵੀ ਪੰਜ ਪਿਆਰਾ ਭਾਰਤ ਦੇਸ਼ ਦੀ ਕਿਸੇ ਭਾਸ਼ਾਈ ਰਾਜ ਵਿੱਚੋਂ, ਭਾਰਤੀ ਸੱਤਾ ਦੁਆਰਾ ਦਹਾਕਿਆਂ ਤੋਂ ਸਿਰਜੇ ਹਿੰਦੂਤਵੀ ਰਾਜਸੀ ਸੱਭਿਆਚਾਰ ਵਿੱਚੋਂ ਨਹੀਂ ਸੀ ਆਇਆ। ਪੂਰਨ ਤੌਰ ਤੇ ਗੁਰੂ ਸਾਹਿਬਾਨ ਵੱਲੋਂ ਸਿਰਜੇ ਗਏ ਸੱਭਿਆਚਾਰ ਨਾਲ ਉਹ ਸਾਲਾਂ ਤੋਂ ਜੁੜੇ ਹੋਏ ਸੀ। ਉਹ ਇੱਕਦਮ ਨਹੀਂ ਆ ਗਏ ਵੀ 1699 ਦੀ ਵਿਸਾਖੀ ਨੂੰ ਪਹਿਲੀ ਵਾਰ ਪੰਜਾਬ ਆਏ ਸੀ। ਉਹ ਲਗਾਤਾਰ ਗੁਰੂ ਦੇ ਸੱਭਿਆਚਾਰ ਨਾਲ, ਗੁਰਬਾਣੀ ਨਾਲ, ਗੁਰੂ ਘਰ ਨਾਲ, ਗੁਰੂ ਸਾਹਿਬਾਨਾਂ ਨਾਲ ਜੁੜੇ ਹੋਏ ਸੀ, ਜਿਹਦੇ ਨਾਲ ਕਿ ਪੰਜਾਬ ਵਿੱਚ ਜੰਮੇ ਹੋਏ ਕਾਮਰੇਡ ਨਹੀਂ ਜੁੜੇ ਹੋਏ। ਉਹ ਬਾਹਰਲੇ ਇਲਾਕਿਆਂ ਵਿੱਚ ਜੁੜੇ ਹੋਏ ਲੋਕ ਵੀ ਉਹ ਗੁਰੂ ਨਾਲ ਜੁੜੇ ਹੋਏ ਸੀ, ਪਰ ਜਿਹੜੇ ਕੇਸ ਦਾੜ੍ਹੀ ਵਾਲੇ ਕਾਮਰੇਡ ਆ ਉਹ ਅੱਜ ਵੀ ਗੁਰੂ ਨਾਲ ਜਿਹੜੇ ਨਹੀਂ ਜੁੜੇ, ਹਨਾ।
ਹੂੰ ਹੂੰ ਹੂੰ
ਸੋ ਕਾਮਰੇਡ ਦੱਸਣ ਕਿ ਕੀ ਉਸ ਵੇਲੇ ਨੇਸ਼ਨ ਸਟੇਟ ਸੀ, ਕਿ ਉਦੋਂ ਇਸ ਤਰ੍ਹਾਂ ਥੋਕ ਰੂਪ ਵਿੱਚ ਪ੍ਰਵਾਸ ਹੁੰਦਾ ਸੀ? ਇਸ ਖਿੱਤੇ ਦੀ ਹਕੀਕਤ 1947 ਤੋਂ ਪਹਿਲਾਂ ਇਹ ਨਹੀਂ ਸੀ ਜੋ ਅੱਜ ਹੈ। ਸਾਡਾ ਯੂਪੀ ਤੇ ਬਿਹਾਰ ਦੇ ਲੋਕਾਂ ਨਾਲ ਕੋਈ ਵੈਰ ਨਹੀਂ ਹੈ। ਉਹ ਆਪਣੇ ਘਰ ਸੁਖੀ ਬਸਣ, ਅਸੀਂ ਇਹਦੀ ਸੁੱਖ ਮੰਗਦੇ ਹਾਂ। ਕਾਮਰੇਡਾਂ ਨੂੰ ਮੰਗ ਕਰਨੀ ਚਾਹੀਦੀ ਹੈ ਕਿ ਸਰਕਾਰ ਯੂਪੀ ਤੇ ਬਿਹਾਰ ਦੀ ਆਬਾਦੀ ਨੂੰ ਕੰਟਰੋਲ ਕਰੇ ਅਤੇ ਉੱਥੋਂ ਦੇ ਲੋਕਾਂ ਨੂੰ ਆਪਣੇ ਹੀ ਰਾਜਾਂ ਵਿੱਚ ਆ ਜਿਹੜੀ ਉਹ ਨੌਕਰੀ ਦੇਣ ਦਾ ਪ੍ਰਬੰਧ ਕਰੇ। ਹੁਣ ਤੁਸੀਂ ਭਾਰਤ ਦਾ ਇੱਕ ਪੋਲੀਟੀਕਲ ਟ੍ਰੈਜਡੀ ਦੇਖੋ।
ਹੂੰ ਹੂੰ ਹੂੰ
ਦੇਸ਼ ਦਾ ਪਹਿਲਾ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਉੱਤਰ ਪ੍ਰਦੇਸ਼ ਚੋਂ ਆਇਆ।
ਜੀ।
ਦੇਸ਼ ਦਾ ਦੂਜਾ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਉੱਤਰ ਪ੍ਰਦੇਸ਼ ਚੋਂ ਆਇਆ। ਮੁੜ ਕੇ ਇੰਦਰਾ ਗਾਂਧੀ ਉੱਤਰ ਪ੍ਰਦੇਸ਼ ਚੋਂ ਆਉਂਦੀ ਆ, ਵੀਪੀ ਸਿੰਘ ਉੱਤਰ ਪ੍ਰਦੇਸ਼ ਚੋਂ ਆਉਂਦਾ, ਰਾਜੀਵ ਗਾਂਧੀ ਉੱਤਰ ਪ੍ਰਦੇਸ਼ ਚੋਂ ਆਉਂਦੇ ਹੈਗੇ ਆ।
ਜੀ।
ਉਹ ਤੋਂ ਬਾਅਦ ਚੰਦਰ ਸ਼ੇਖਰ ਥੋੜੇ ਦੇਰ ਲਈ ਬਣੇ, ਉਹ ਉੱਤਰ ਪ੍ਰਦੇਸ਼ ਚੋਂ ਆਉਂਦੇ ਹੈਗੇ ਆ। ਹੁਣ ਜੇ ਆਹ ਤੁਸੀਂ ਦੇਖ ਲਓ ਵੀ ਨਰਿੰਦਰ ਮੋਦੀ ਉੱਤਰ ਪ੍ਰਦੇਸ਼ ਚੋਂ ਆ ਰਹੇ ਹੈਗੇ ਆ। ਜਿਹੜੀ ਸਟੇਟ ਨੇ ਭਾਰਤ ਦੇ ਸਾਰੇ ਪ੍ਰਧਾਨ ਮੰਤਰੀ ਦਿੱਤੇ ਆ ਇੱਕ ਦੇਵਗੌੜਾ ਤੋਂ ਬਿਨਾਂ, ਉਹ ਸਟੇਟ ਹਾਲੇ ਤੱਕ ਵੀ ਆਰਥਿਕ ਤੌਰ ਤੇ ਆਪਣੇ ਪੈਰਾਂ ਤੇ ਨਹੀਂ ਖੜੀ। ਉੱਥੇ ਜਿੱਦਾਂ ਭੰਗ ਭੁੱਜਦੀ ਆ ਜਿਹਨੂੰ ਆਪਾਂ ਕਹਿੰਦੇ, ਇੰਨੀ ਗਰੀਬੀ ਦੀ ਹਾਲਤ ਆ। ਜੇ ਭਾਰਤ ਦਾ ਪੋਲੀਟੀਕਲ ਜਿਹੜਾ ਸਿਸਟਮ ਹੈਗਾ 10-12 ਪ੍ਰਧਾਨ ਮੰਤਰੀ ਦੇਣ ਵਾਲੇ ਇੱਕ ਰਾਜ ਨੂੰ ਜਿਹੜਾ ਇਕਨੋਮਿਕਲੀ ਉੱਪਰ ਨਹੀਂ ਚੱਕ ਸਕਦਾ, ਤਾਂ ਉਹ ਬਾਕੀ ਦੇਸ਼ ਦਾ ਕੀ ਕਰੇਗਾ ਨਾ? ਸੋ ਕਮਿਊਨਿਸਟਾਂ ਦੀ ਇਹ ਸਿੱਖ ਵਿਰੋਧੀ ਨੀਤੀ ਚੋਂ ਬੋਲ ਰਹੇ ਹੈਗੇ ਆ। ਸਾਨੂੰ ਇੱਕ ਖਾਸ ਗਿਣਤੀ ਵਿੱਚ ਹੀ ਉਹਨਾਂ ਦੀ ਵਰਕਰਾਂ ਦੀ ਲੋੜ ਹੈਗੀ ਆ। ਸੋ ਗਿਣਤੀ ਨਿਸ਼ਚਿਤ ਹੋਣੀ ਚਾਹੀਦੀ ਆ, ਪੁਲਿਸ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈਗੀ ਆ, ਕੋਈ ਕ੍ਰਿਮੀਨਲ ਰਿਕਾਰਡ ਨਾ ਹੋਵੇ। ਹੁਣ ਲਗਾਤਾਰ ਵੀਡੀਓਜ਼ ਆ ਰਹੀਆਂ ਨੇ, ਬਾਬਾ ਬਖਸ਼ੀਸ਼ ਸਿੰਘ ਦੀ ਆਈ ਆ ਵੀਡੀਓ, ਉਹ ਕਹਿੰਦਾ ਲੁਧਿਆਣੇ ਵਿੱਚ 10 ਵਜੇ ਤੋਂ ਬਾਅਦ ਕਿਸੇ ਸਿੱਖ ਦਾ ਬਾਹਰ ਨਿਕਲਣਾ ਖਤਰੇ ਤੋਂ ਖਾਲੀ ਨਹੀਂ ਹੈ ਲੁਧਿਆਣੇ ਵਿੱਚ, ਹਨਾ। ਸੋ ਹੋਰ ਬਹੁਤ ਸਾਰੀਆਂ ਵੀਡੀਓਜ਼ ਆ ਰਹੀਆਂ। ਜਦ ਕੱਲ ਇੱਕ ਵੀਡੀਓ ਆਈ ਹੈਗੀ ਆ, ਇੱਕ ਪੁਲ ਦੇ ਥੱਲੇ ਇੱਕ ਪ੍ਰਵਾਸੀ ਮੋਟਰਸਾਈਕਲ ਤੇ ਆਇਆ, ਬੋਰੀ ਵਿੱਚ ਇੱਕ ਔਰਤ ਦੀ ਲਾਸ਼ ਮਰੀ ਹੋਈ ਦੀ ਸਿੱਟ ਕੇ ਚਲਿਆ ਗਿਆ। ਉਹ ਤਾਂ ਲੋਕਾਂ ਨੇ ਦੇਖ ਲਿਆ, ਕਹਿੰਦਾ ਜੀ ਅੰਬ ਨੇ ਇਹਦੇ ਵਿੱਚ, ਤਾਂ ਅੰਬ ਗਲ ਗਏ ਸੀ, ਮੈਂ ਉਹ ਸਿੱਟ ਕੇ ਚੱਲਿਆ। ਜਦੋਂ ਬੋਰੀ ਪਾੜ ਕੇ ਦੇਖੀ, ਵਿੱਚੋਂ ਔਰਤ ਦੀ ਲਾਸ਼ ਮਿਲੀ ਆ। ਸੋ ਪੰਜਾਬ ਕਦੇ ਵੀ ਇੰਨਾ ਕ੍ਰਿਮੀਨਲ ਨਹੀਂ ਰਿਹਾ।
ਮਤਲਬ ਪੰਜਾਬ ਨੂੰ ਇੱਕ ਸ਼ਾਮਲਾਟ ਹੀ ਆਪਾਂ ਕਹਿ ਲਈਏ ਕਿ ਬਣਾ ਜਿਹੜਾ ਦਿੱਤਾ ਗਿਆ।
ਇਹ ਬਿਲਕੁਲ ਕ੍ਰਾਈਮ ਕਰਨ ਵਾਲੇ ਲੋਕ ਨੇ, ਵੱਡੀ ਗਿਣਤੀ ਵਿੱਚ ਕ੍ਰਾਈਮ ਕਰਨ ਵਾਲੇ ਲੋਕ ਨੇ। ਇਹ ਕੋਈ ਪੈਸੇ ਕਮਾਉਣ ਨਹੀਂ ਆਏ, ਪੈਸੇ ਕਮਾਉਣ ਆ ਸਿੱਖ ਪ੍ਰਵਾਸੀ ਆਏ ਨੇ ਜਿਹੜੇ ਵਿਦੇਸ਼ਾਂ ਵਿੱਚ ਬੈਠੇ ਨੇ ਨਾ। ਹੁਣ ਤੁਸੀਂ ਇਹ ਕਹਿੰਦੇ ਹੋ, ਜਿਹੜੀਆਂ ਜੋਤੀ ਯਾਦਵ ਜਾਂ ਹੋਰ ਸਾਰੇ ਰਾਜਨੀਤਿਕ ਲੀਡਰ ਕਹਿੰਦੇ ਨੇ ਵੀ ਉਹ ਕੰਮ ਕਰਨ ਲਈ ਆਏ ਨੇ ਜਾਂ ਵਿਦੇਸ਼ਾਂ ਵਿੱਚ ਤੁਸੀਂ ਵੀ ਜਾਂਦੇ ਹੈਗੇ ਹੋ। ਪੰਜਾਬ ਦਾ ਅੱਜ ਵੀ ਨੌਜਵਾਨ, ਤੁਸੀਂ ਕਹੋ ਵੀ ਸਾਰੇ ਬੰਦੇ ਟਿਕਟਾਂ ਲੈ ਕੇ ਅਮਰੀਕਾ, ਕੈਨੇਡਾ, ਇੰਗਲੈਂਡ ਆਉਣ ਨੂੰ ਤਿਆਰ ਬੈਠੇ ਆ, ਜੇ ਟਿਕਟ ਹੀ ਖਰਚਣੀ ਆ 50,000 ਦੀ, ਸਾਰਾ ਪੰਜਾਬ ਬੈਠਾ। ਭਗਵੰਤ ਮਾਨ ਜਾਂ ਪ੍ਰਧਾਨ ਮੰਤਰੀ ਕਹੇ ਵੀ ਮੈਂ ਸਾਰਿਆਂ ਨੂੰ ਇੰਗਲੈਂਡ ਪਹੁੰਚਾਉਂਦਾ, ਇੱਕ ਪ੍ਰੋਸੈਸ ਚੋਂ ਆਉਂਦੇ ਆ ਹਨਾ, ਜਾਂ ਐਜੂਕੇਸ਼ਨ ਦੇ ਬੇਸ ਤੇ ਫੀਸਾਂ ਦੇ ਕੇ ਉਸੇ ਤਰ੍ਹਾਂ ਪ੍ਰੋਸੈਸ ਚੋਂ।
ਔਰ ਫਿਰ ਇੱਥੇ ਕਿੰਨਾ ਕਿੰਨਾ ਇੱਥੇ ਟੈਕਸ ਭਰਿਆ ਜਾਂਦਾ ਹੈ, 8, 10-10 ਸਾਲ ਹਰੇਕ ਕੰਟਰੀ ਦੇ ਵਿੱਚ ਸਟਰਗਲ ਹੁੰਦੀ ਹੈ, ਫਿਰ ਜਾ ਕੇ ਜਿਹੜਾ ਹੈ ਆਪਣਾ ਘਰ ਲੈਣ ਦੇ ਕਾਬਿਲ ਹੁੰਦੇ ਨੇ, ਫਿਰ ਜਾ ਕੇ ਜੇ ਆਪਾਂ ਕਹੀਏ ਕਿ ਇੰਨਾ ਵੱਡਾ ਟੈਕਸ ਪੇ ਕਰਕੇ ਫਿਰ ਜਾ ਕੇ ਪੱਕੇ ਹੁੰਦੇ ਨੇ। ਤੇ ਫਿਰ ਵੀ ਜੇ ਆਪਾਂ ਕਹਿ ਲਈਏ ਕਿ ਕੋਈ ਕ੍ਰਿਮੀਨਲ ਐਕਟੀਵਿਟੀ ਕਰਦਾ ਹੈ ਤੇ ਉਹਦੀ ਜਿਹੜੀ ਡੈਪੋਟੇਸ਼ਨ ਹੈ ਹੱਥੋਂ ਹੱਥ ਕਰ ਦਿੱਤੀ ਜਾਂਦੀ ਹੈ, ਸਜ਼ਾ ਉਹਨੂੰ ਦਿੱਤੀ ਜਾਂਦੀ ਹੈ ਸਰਕਾਰਾਂ ਦੇ ਵੱਲੋਂ। ਮਤਲਬ ਲਾਅ ਦੇ ਅਧੀਨ ਜਿਹੜਾ ਹੈ ਤੁਹਾਨੂੰ ਰਹਿਣਾ ਪੈਂਦਾ ਹੈ। ਪਰ ਦੂਜੇ ਬੰਨੇ ਹੁਣ ਗੱਲ ਜੇ ਆਪਾਂ ਪੰਜ ਪਿਆਰਿਆਂ ਦੀ ਕਰ ਲਈਏ ਤੇ ਪੰਜ ਪਿਆਰੇ ਕਿਤੇ ਗੁਰੂ ਸਾਹਿਬ ਨੇ ਚੋਣ ਗੁਰੂ ਸਾਹਿਬ ਨੇ ਨਹੀਂ ਕੀਤੀ ਸੀ, ਗੁਰੂ ਸਾਹਿਬ ਨੇ ਪਰਖ ਕੀਤੀ ਸੀ। ਉਹਨਾਂ ਨੂੰ ਇਸ ਕਰਕੇ ਨਹੀਂ ਸੀ ਦੇਖਿਆ ਕਿ ਉਹ ਜਿਹੜਾ ਹੈਗਾ ਜੀ ਉਹ ਬਿਦਰ ਤੋਂ ਹੈਗਾ ਤੇ ਇੱਕ ਬਿਦਰ ਤੋਂ ਲੈ ਲਓ ਤੇ ਇੱਕ ਜਿਹੜਾ ਹੈਗਾ ਕਿ ਲਾਹੌਰ ਤੋਂ ਲੈ ਲਓ ਜਾਂ ਇੱਕ ਗੁਜਰਾਤ ਤੋਂ ਲੈ ਲਓ, ਇਸ ਤਰੀਕੇ ਦੇ ਨਾਲ ਨਹੀਂ ਸੀ। ਗੁਰੂ ਸਾਹਿਬ ਨੇ ਬਾਹਰ ਆ ਕੇ ਜਦੋਂ ਕਿਹਾ ਸੀ ਤੇ ਸੀਸ ਭੇਟ ਕੌਤਕ ਕਰਨ ਸਮੇਂ ਗੁਰੂ ਸਾਹਿਬ ਨੇ ਕਿਹਾ ਸੀ ਕਿ ਸੀਸ ਦਿੱਤੇ ਜਾਣ, ਤੇ ਜਿਹੜਾ ਵੀ ਜਿੱਥੋਂ ਆਇਆ, ਜਿਹਨੇ ਆ ਕੇ ਸੀਸ ਭੇਟ ਕੌਤਕ ਦੇ ਵਿੱਚ ਸੀਸ ਆਪਣਾ ਦਿੱਤਾ ਤੇ ਉਹੀ ਪੰਜ ਪਿਆਰਿਆਂ ਦੇ ਵਿੱਚ ਸ਼ਾਮਿਲ ਹੋਇਆ ਔਰ ਉਸੇ ਨੂੰ ਹੀ ਇਹ ਜਿਹੜਾ ਗੌਰਵ ਜਿਹੜਾ ਹੈ ਉਹ ਮਿਲਿਆ ਹੈਗਾ। ਉਹ ਕੋਈ ਇੱਥੇ ਪੰਜਾਬ ਦੇ ਵਿੱਚ ਨੌਕਰੀਆਂ ਲੈਣ ਦੇ ਲਈ, ਪੰਜਾਬ ਦੇ ਵਿੱਚ ਕ੍ਰਿਮੀਨਲ ਐਕਟੀਵਿਟੀ ਕਰਨ ਦੇ ਲਈ, ਜ਼ਮੀਨਾਂ ਹਥਿਆਉਣ ਦੇ ਲਈ, ਇਹ ਕੰਮ ਦੇ ਲਈ ਨਹੀਂ ਸੀ ਆਏ। ਇਤਿਹਾਸ ਨੂੰ ਜਿਹੜਾ ਹੈ ਜੇ ਵਾਚਣਾ ਹੈ, ਪੜ੍ਹਨਾ ਹੈ ਤੇ ਤੁਸੀਂ ਉਹਨੂੰ ਇੱਕਾ ਦੁੱਕਾ ਘਟਨਾ ਚੱਕ ਕੇ ਨਹੀਂ ਪੜ੍ਹ ਸਕਦੇ। ਪੰਜਾਂ ਪਿਆਰਿਆਂ ਦੀ ਜਦੋਂ ਤੁਸੀਂ ਬੰਸਾਵਲੀ ਪੜ੍ਹੋਗੇ ਤੇ ਦੇਖੋਗੇ ਕਿ ਉਹਨਾਂ ਦੇ ਪਿਓ, ਉਹਨਾਂ ਦੇ ਦਾਦੇ, ਉਹਨਾਂ ਦੇ ਪੜਦਾਦੇ ਕੋਈ ਕਿਵੇਂ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਸਮੇਂ ਸਿੱਖੀ ਚ ਆਇਆ ਹੈ, ਕੋਈ ਜਿਹੜਾ ਹੈ ਛੇਵੇਂ ਪਾਤਸ਼ਾਹ ਦੇ ਸਮੇਂ ਸਿੱਖੀ ਦੇ ਵਿੱਚ ਆਇਆ ਹੈ, ਕੋਈ ਨੌਵੇਂ ਪਾਤਸ਼ਾਹ ਦੇ ਸਮੇਂ ਸਿੱਖੀ ਦੇ ਵਿੱਚ ਆਇਆ ਹੈ, ਤੇ ਉਹਨਾਂ ਨੇ ਉਸ ਪੂਰੀ ਵਿਰਾਸਤ, ਜਿਵੇਂ ਸਰਦਾਰ ਅਵਤਾਰ ਸਿੰਘ ਹੁਣਾਂ ਨੇ ਕਿਹਾ, ਉਹ ਪੂਰੀ ਹੰਢਾਈ ਹੈ, ਉਹ ਗੁਰੂ ਦੇ ਉਸ ਕਰਿਜ਼ਮੇ ਦੇ ਨਾਲ, ਗੁਰੂ ਦੀ ਉਸ ਬਖਸ਼ਿਸ਼ ਦੇ ਨਾਲ ਜਿਹੜਾ ਹੈ ਉਹ ਜੁੜੇ ਹੋਏ ਨੇ।